ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ, ਜੇਕਰ ਘਰ ਦੇ ਵਿੱਚ ਬਿੱਲੀ ਬੱਚੇ ਦਿੰਦੀ ਹੈ ਜਾਂ ਫਿਰ ਬਿੱਲੀ ਘਰ ਦੇ ਵਿੱਚ ਆਉਂਦੀ ਹੈ ਤਾਂ ਇਹ ਇੱਕ ਕੰਮ ਜ਼ਰੂਰ ਕਰੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਫਿਰ ਆਓ ਸੰਗਤ ਜੀ, ਜਾਣਦੇ ਹਾਂ ਉਹ ਕਿਹੜੇ ਕੰਮ ਹਨ ਜੋ ਅਸੀਂ ਬਿੱਲੀ ਦੇ ਆਉਣ ਤੇ ਕਰਨੇ ਹਨ। ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਆਪਣੇ ਭਰਾ, ਮਾਤਾ ਪਿਤਾ ਤੇ ਪਤਨੀ ਤੇ ਦੋ ਜਵਾਕਾਂ ਦੇ ਨਾਲ ਰਹਿੰਦਾ ਸੀ। ਉਹ ਦੂਰ ਦੁਰਾਡੇ ਦੇਸ਼ ਦੇ ਵਿੱਚ ਵਪਾਰ ਕਰਨ ਜਾਇਆ ਕਰਦਾ ਸੀ। ਇੱਕ ਦਿਨ ਅਚਾਨਕ ਕੀ ਹੋਇਆ ਕਿ ਜਿਸ ਜਹਾਜ਼ ਦੇ ਉੱਪਰ ਉਹ ਵਪਾਰ ਕਰਨ ਗਿਆ ਸੀ, ਉਹ ਸਮੁੰਦਰ ਦੇ ਵਿੱਚ ਡੁੱਬ ਗਿਆ। ਘਰ ਆ ਕੇ ਸੁਨੇਹਾ ਦਿੱਤਾ ਕਿ ਜਿਸ ਜਹਾਜ਼ 'ਚ ਤੁਹਾਡਾ ਪੁੱਤਰ ਵਪਾਰ ਕਰਨ ਗਿਆ ਸੀ, ਉਹ ਜਹਾਜ਼ ਡੁੱਬ ਗਿਆ ਹੈ। ਸਾਰਾ ਪਰਿਵਾਰ ਰੋਇਆ ਕੁਰਲਾਇਆ ਤੇ ਹੁਣ ਉਹਦੀਆਂ ਦੋ ਧੀਆਂ ਤੇ ਉਹਦੀ ਪਤਨੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਉਹਦਾ ਸੱਸ ਸਹੁਰਾ ਕਹਿਣ ਲੱਗਾ ਕਿ ਜੇ ਇਹਨੂੰ ਰੱਖਿਆ ਤੇ ਦੋ ਧੀਆਂ ਦਾ ਬੋਝ ਵੀ ਚੁੱਕਣਾ ਪਵੇਗਾ, ਇਹਨਾਂ ਦਾ ਵੀ ਖਰਚਾ ਚੁੱਕਣਾ ਪਵੇਗਾ। ਉਹਨਾਂ ਇਹ ਨਾ ਸੋਚਿਆ ਕਿ ਸਾਡੇ ਪੁੱਤਰ ਦੀ ਔਲਾਦ ਹੈ। ਉਹਨਾਂ ਕਿਹਾ ਕਿ ਖਰਚਾ ਉਠਾਉਣਾ ਪਵੇਗਾ। ਮਾਂ ਸਮੇਤ ਦੋਵਾਂ ਧੀਆਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਮਾਂ ਬੜਾ ਰੋਈ ਕੁਰਲਾਈ ਤੇ ਧੀਆਂ ਨੂੰ ਲੈ ਕੇ ਕਿੱਥੇ ਜਾਵਾਂ, ਪਰ ਇੱਕ ਨਾ ਸੁਣੀ, ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ। ਹੁਣ ਵਿਚਾਰੀ ਕਰਦੀ ਕੀ ਕਿ ਆਪਣੇ ਮਾਂ ਪਿਓ ਦੇ ਘਰ ਜਾਂਦੀ ਤੇ ਉਹਦੇ ਭਰਾ ਭਾਬੀ ਸਨ। ਵੇਖ ਕੇ ਪਹਿਲਾਂ ਨੱਕ ਬੁੱਲ ਵੱਟੇ, ਪਰ ਮਾਂ ਪਿਓ ਨੇ ਜਦੋਂ ਕਿਹਾ ਤਾਂ ਉਹਨੂੰ ਘਰ ਰੱਖ ਲਿਆ। ਹੁਣ ਭਾਬੀ ਨੇ ਉਸ ਤੋਂ ਸਾਰਾ ਦਿਨ ਘਰ ਦੇ ਕੰਮ ਕਰਵਾਇਆ ਕਰਨੇ, ਚੌਂਕੇ ਚੁੱਲ੍ਹੇ ਤੋਂ ਲੈ ਕੇ ਕੱਪੜੇ ਤੱਕ ਲੈ ਕੇ ਘਰ ਦੀ ਸਾਫ਼ ਸਫਾਈ ਤੱਕ। ਦੋਵਾਂ ਮਾਵਾਂ ਧੀਆਂ ਤੋਂ ਮਾਂ ਤੋਂ ਸਾਰਾ ਦਿਨ ਘਰ ਦੇ ਕੰਮ ਕਰਵਾਇਆ ਕਰਨੇ। ਜਦੋਂ ਭਰਾ ਨੇ ਘਰ ਆਇਆ ਕਰਨਾ ਤੇ ਕਿਹਾ ਕਰਨਾ ਕਿ ਮੈਂ ਤਾਂ ਬੜਾ ਕੰਮ ਕਰਦੀ ਹਾਂ, ਉਹਨੇ ਆਨੇ ਬਹਾਨੇ ਕੁਝ ਨਾ ਕੁਝ ਭਰਾ ਦੇ ਕੰਨ ਭਰੀ ਜਾਇਆ ਕਰਨੇ। ਭਰਾ ਨੇ ਵੀ ਗੱਲਾਂ ਵਿੱਚ ਕਹਿ ਦਿਆ ਕਰਨਾ ਕਿ ਅਸੀਂ ਜਿਹੜਾ ਕਿੰਨਾ ਕੁ ਚਿਰ ਤੇਰਾ ਖਰਚਾ ਉਠਾਵਾਂਗੇ, ਬਜ਼ੁਰਗ ਮਾਂ ਪਿਓ ਨੇ ਮੰਜੀ 'ਤੇ ਬੈਠੇ ਹਨ, ਇਹਨਾਂ ਦਾ ਖਰਚਾ ਉਠਾਵਾਂ ਕਿ ਤੇਰਾ ਖਰਚਾ ਉਠਾਵਾਂ। ਉਹਨੇ ਦਿਲ ਜਿਹੜਾ ਉਹਦਾ ਮਾਯੂਸ ਕਰ ਦੇਣਾ ਤੇ ਰੱਬ ਅੱਗੇ ਅਰਦਾਸ ਕਰਿਆ ਕਰਨੀ, ਰੱਬਾ ਮੇਰੀ ਧੀਆਂ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀਂ। ਦਇਆ ਧਰਮ ਬੜਾ ਕਰਦੀ ਸੀ। ਇੱਕ ਦਿਨ ਉਹ ਬਾਜ਼ਾਰ ਦੇ ਵਿੱਚ ਸਬਜ਼ੀ ਲੈਣ ਗਈ ਤੇ ਜਦੋਂ ਸਬਜ਼ੀ ਲੈਣ ਗਈ ਤਾਂ ਵਾਪਸ ਜਦੋਂ ਆਉਂਦੀ ਦੇਖਦੀ ਹੈ ਤੇ ਰਸਤੇ ਦੇ ਵਿੱਚ ਇੱਕ ਬਿੱਲੀ ਪਈ ਹੋਈ ਹੁੰਦੀ ਹੈ। ਉਹਦੀ ਜਿਹੜੀ ਲੱਤ ਹੈ ਉਹ ਟੁੱਟੀ ਪਈ ਸੀ ਤੇ ਉਸ ਨੂੰ ਘਰ ਲੈ ਆਈ। ਉਹਨੇ ਉਹਦੀ ਲੱਤ ਜਿਹੜੀ ਸੀ ਇੱਕ ਫੱਟੀ ਦੇ ਨਾਲ ਕੁਝ ਉੱਤੇ ਹਲਦੀ ਨਿੰਮ ਲਗਾ ਕੇ ਫੱਟੀ ਦੇ ਨਾਲ ਬੰਨ੍ਹ ਦਿੱਤੀ।
ਹੁਣ ਉਹਦੀ ਭਾਬੀ ਉਸ ਨੂੰ ਪਹਿਲਾਂ ਹੀ ਨਹੀਂ ਸੀ ਦੇਖ ਸਕਦੀ। ਹੁਣ ਜਦੋਂ ਦੇਖਿਆ ਕਿ ਬਿੱਲੀ ਦਾ ਬੱਚਾ ਵੀ ਘਰ ਲੈ ਆਈ ਹੈ, ਆਉਂਦਿਆਂ ਹੀ ਭਰਾ ਨੂੰ ਕਹਿ ਦਿੱਤਾ ਕਿ ਆਪਣਾ ਖਰਚਾ ਇਹਨਾਂ ਦਾ ਹੁਣ ਉਠਾਇਆ ਨਹੀਂ ਜਾਂਦਾ, ਇਹ ਬਿੱਲੀ ਦਾ ਬੱਚਾ ਵੀ ਲੈ ਆਈ ਹੈ। ਉਹਦੇ ਭਰਾ ਨੇ ਕਿਹਾ ਕਿ ਹੁਣੇ ਇਹਨੂੰ ਬਾਹਰ ਕੱਢ। ਉਹ ਕਹਿਣ ਲੱਗੀ, ਵੀਰਾ, ਮੈਂ ਜੋ ਖਾਇਆ ਕਰੂੰਗੀ ਆਪਣੇ ਹਿੱਸੇ 'ਚੋਂ ਇਹਨੂੰ ਦਿਆ ਕਰੂੰਗੀ, ਮੈਂ ਕਿਸੇ ਤਰ੍ਹਾਂ ਦਾ ਹੋਰ ਫਾਲਤੂ ਇਸ ਤੁਹਾਡੇ ਕੋਲੋਂ ਨਹੀਂ ਲਵਾਂਗੀ। ਉਹਦੇ ਭਰਾ ਨੇ ਕੁਝ ਨਾ ਕਿਹਾ ਤੇ ਹੁਣ ਉਹ ਵਿਚਾਰੀ ਜੋ ਆਪਣੇ ਦੋ ਟੁੱਕ ਖਾਣ ਲਈ ਮਿਲਦੇ, ਉਹਦੇ ਵਿੱਚੋਂ ਅੱਧਾ ਬਿੱਲੀ ਨੂੰ ਪਾ ਦਿਆ ਕਰਦੀ। ਜੋ ਮਾੜਾ ਮੋਟਾ ਦੁੱਧ ਹੁੰਦਾ ਉਹ ਉਹਨੂੰ ਪਾ ਦਿਆ ਕਰਦੀ। ਲਗਭਗ ਇੱਕ ਮਹੀਨੇ ਦੇ ਵਿੱਚ ਉਹ ਬਿੱਲੀ ਠੀਕ ਠਾਕ ਹੋ ਗਈ। ਹੁਣ ਬਿੱਲੀ ਰਿਹਾ ਉੱਥੇ ਹੀ ਕਰਦੀ ਸੀ, ਪਰ ਇੱਕ ਛੱਤ ਤੋਂ ਦੂਜੀ ਛੱਤ 'ਤੇ ਉਹ ਆਰਾਮ ਦੇ ਨਾਲ ਛਾਲਾਂ ਮਾਰਦੀ ਰਹਿੰਦੀ। ਹੁਣ ਰਾਤ ਹੋਈ ਤੇ ਉਹਦੇ ਕੋਲ ਆ ਜਾਂਦੀ ਤੇ ਉਹਨੂੰ ਦੁੱਧ ਰੋਟੀ ਦਾ ਟੁੱਕ ਪਾ ਦਿਆ ਕਰਦੀ। ਹੁਣ ਭਾਬੀ ਤਾਂ ਪਹਿਲਾਂ ਹੀ ਕੋਈ ਨਾ ਕੋਈ ਬਹਾਨਾ ਲੱਭਦੀ ਪਈ ਸੀ, ਕਿਹੜਾ ਦਿਨ ਹੋਵੇ ਤੈਨੂੰ ਘਰੋਂ ਬਾਹਰ ਕੱਢਿਆ ਜਾਵੇ। ਇੱਕ ਦਿਨ ਉਹ ਜਿਹੜਾ ਭਰਾ ਸੀ, ਉਹਦੇ ਦੋ ਪੁੱਤਰ ਸਨ, ਹੁਣ ਇਹਦੇ ਕੋਲ ਦੋ ਧੀਆਂ ਸਨ ਤੇ ਹੁਣ ਇੱਕ ਦਿਨ ਬਿੱਲੀ ਨੇ ਇੱਕ ਛੱਤ ਤੋਂ ਦੂਜੀ ਛੱਤ ਉੱਤੇ ਛਲਾਂਗ ਮਾਰੀ। ਹੁਣ ਉਹਦਾ ਛੋਟਾ ਪੁੱਤਰ ਵੀ ਬਾਹਰ ਸੀ। ਉਹਨੇ ਬਿੱਲੀ ਨੂੰ ਛਲਾਂਗ ਮਾਰਦੇ ਦੇਖਿਆ ਤੇ ਛੱਤ ਤੋਂ ਛਲਾਂਗ ਮਾਰ ਦਿੱਤੀ ਤੇ ਬਿੱਲੀ ਕੁੱਦ ਕੇ ਅਗਲੀ ਛੱਤ 'ਤੇ ਹੋ ਗਈ। ਹੁਣ ਉਹ ਛੋਟਾ ਸੀ ਤੇ ਛਲਾਂਗ ਮਾਰਨੀ ਆਉਂਦੀ ਨਹੀਂ ਸੀ ਤੇ ਹੁਣ ਉਹ ਥੱਲੇ ਡਿੱਗਿਆ। ਥੱਲੇ ਡਿੱਗਣ ਕਰਕੇ ਉਹਦੀ ਲੱਤ ਟੁੱਟ ਗਈ ਤੇ ਹੁਣ ਉਹਦੀ ਭਾਬੀ ਬੜਾ ਬੋਲੀ। ਹੁਣ ਸ਼ਾਮ ਨੂੰ ਭਰਾ ਆਇਆ ਤੇ ਉਹ ਵੀ ਬੜਾ ਬੋਲਿਆ। ਉਹਨੇ ਕਿਹਾ ਕਿ ਤੈਨੂੰ ਕਿਹਾ ਸੀ ਕਿ ਬਿੱਲੀ ਨੂੰ ਘਰ ਤੋਂ ਬਾਹਰ ਕੱਢ ਦੇ, ਹੁਣ ਦੇਖ ਮੇਰੇ ਪੁੱਤਰ ਦੀ ਜਾਨ ਮਸਾਂ ਬਚੀ, ਇਹਦੀ ਲੱਤ ਟੁੱਟ ਗਈ ਹੈ, ਹੋਰ ਤੂੰ ਸਾਡੇ ਘਰ ਰਹੇਂਗੀ, ਪਤਾ ਨਹੀਂ ਹੋਰ ਕੀ ਕੀ ਹੋਏਗਾ, ਮੇਰੇ ਪੁੱਤਰ ਦੀ ਜਾਨ ਵੀ ਜਾ ਸਕਦੀ ਸੀ, ਤੂੰ ਕਹਿਣਾ ਤਾਂ ਮੰਨਣਾ ਨਹੀਂ ਹੁੰਦਾ, ਬੋਝ ਬਣੀ ਹੋਈ ਹੈ। ਉਹਨੇ ਕਿਹਾ ਕਿ ਨਿਕਲ ਮੇਰੇ ਘਰੋਂ। ਦੋਹਾਂ ਧੀਆਂ ਤੇ ਆਪਣੀ ਭੈਣ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਹੁਣ ਬਜ਼ੁਰਗ ਮਾਂ ਪਿਓ ਲਾਚਾਰ ਸੀ, ਮੰਜੇ 'ਤੇ ਬੈਠੇ ਹੋਏ ਸੀ। ਉਹ ਵਿਚਾਰੇ ਕੁਝ ਨਾ ਬੋਲੇ, ਜੇ ਅਸੀਂ ਕੁਝ ਬੋਲਿਆ ਸਾਨੂੰ ਵੀ ਘਰੋਂ ਬਾਹਰ ਕੱਢ ਦੇਵੇਗਾ ਤੇ ਜਾਵਾਂਗੇ ਕਿੱਥੇ? ਹੁਣ ਉਹ ਵਿਚਾਰੀ ਆਪਣੀ ਦੋਵਾਂ ਧੀਆਂ ਨੂੰ ਲੈ ਕੇ ਨਗਰ ਤੋਂ ਬਾਹਰ ਇੱਕ ਸੰਤ ਫਕੀਰ ਰਿਹਾ ਕਰਦੇ ਸੀ, ਉਹ ਛੰਨ ਸੀ। ਸੰਤ ਫਕੀਰ ਚਲੇ ਗਏ ਸਨ ਤੇ ਹੁਣ ਉਹ ਛੰਨ ਦੇ ਵਿੱਚ ਉਹ ਰਿਹਾ ਕਰਦੀ। ਉਹਨੇ ਜੋ ਰੋਟੀ ਦੋ ਖਾਇਆ ਕਰਨੀ, ਉਹ ਬਿੱਲੀ ਨੇ ਉਹਦੇ ਕੋਲ ਆ ਕੇ ਖਾ ਲਿਆ ਕਰਨੀਆਂ, ਫਿਰ ਉਸੇ ਘਰ ਚਲੇ ਜਾਇਆ ਕਰਨਾ। ਤੇ ਹੁਣ ਉਹ ਵਿਚਾਰੀ ਲੋਕਾਂ ਦੇ ਘਰ ਕੰਮ ਕਰਿਆ ਕਰਦੀ ਤੇ ਆਪਣੀ ਦੋਹਾਂ ਧੀਆਂ ਦਾ ਢਿੱਡ ਪਾਲਦੀ। ਕੁਝ ਸਮਾਂ ਲੰਘਿਆ ਤੇ ਉਹਦਾ ਉਸਦੇ ਘਰ ਵਾਲੇ ਦਾ ਇੱਕ ਮਿੱਤਰ ਸਾਥੀ ਸੀ, ਉਹਦੇ ਨਾਲ ਰਲ ਕੇ ਵਪਾਰ ਕਰਦਾ ਸੀ। ਉਹ ਕਿਤੇ ਵਪਾਰ ਕਰਨ ਗਿਆ ਤੇ ਕੋਈ ਇੱਕ ਸਾਲ ਦੇ ਬਾਅਦ ਆਇਆ ਸੀ। ਉਹਨੂੰ ਜਦੋਂ ਇਹ ਗੱਲ ਪਤਾ ਲੱਗੀ ਤੇ ਉਹ ਉਸਦੇ ਘਰ ਗਿਆ ਤੇ ਘਰ ਕਹਿੰਦਾ ਕਿ ਮੈਨੂੰ ਪਤਾ ਲੱਗਾ ਕਿ ਐਵੇਂ ਉਹਦਾ ਉਹ ਅਕਾਲ ਚਲਾਣਾ ਹੋ ਗਿਆ ਹੈ। ਉਹ ਮੇਰੇ ਨਾਲ ਵਪਾਰ ਕਰਦਾ ਸੀ ਤੇ ਮੈਂ ਉਹਦੀ ਪਤਨੀ ਨੂੰ ਮਿਲਣਾ ਚਾਹੁੰਦਾ ਹਾਂ। ਉਹਨਾਂ ਕਿਹਾ ਕਿ ਉਹਦੀ ਪਤਨੀ ਇੱਥੇ ਨਹੀਂ ਰਹਿੰਦੀ ਹੈ, ਜਿੱਦਣ ਦਾ ਉਹਦਾ ਅਕਾਲ ਚਲਾਣਾ ਹੋਇਆ ਉਸ ਤੋਂ ਪਤਾ ਲੱਗਾ ਤੇ ਅਗਲੇ ਦਿਨ ਆਪਣੇ ਜਵਾਕ ਲੈ ਕੇ ਤੇ ਇੱਥੋਂ ਤੁਰ ਗਈ ਹੈ। ਹੁਣ ਉਹ ਜਾਣਦਾ ਸੀ ਕਿ ਉਹ ਜਿਸ ਹਿਸਾਬ ਨਾਲ ਆਪਣੀ ਪਤਨੀ ਦੀਆਂ ਤਾਰੀਫਾਂ ਕਰਦਾ, ਉਹ ਇੰਨੀ ਸਿਆਣੀ ਤੇ ਸੂਝਵਾਨ ਤੇ ਸਮਝਦਾਰ ਹੈ। ਉਹ ਅਗਲੇ ਦਿਨ ਆਪਣੇ ਜਵਾਕ ਲੈ ਕੇ ਇੱਥੋਂ ਜਾ ਤੇ ਨਹੀਂ ਸਕਦੀ, ਕਿਉਂਕਿ ਉਹ ਤਾਂ ਇੰਨੇ ਗੁਣਾਂ ਦੇ ਮਾਲਕ ਸੀ। ਉਹਨੂੰ ਤੇ ਇੰਨਾ ਕਿਹਾ ਕਿ ਅਗਲੇ ਦਿਨ ਹੀ ਜਵਾਕ ਲੈ ਕੇ ਤੁਰ ਗਏ। ਹੁਣ ਉਹ ਸੋਚਦਾ ਕਿ ਇੱਥੇ ਜਾ ਕੇ ਮਿਲਿਆ ਜਾਵੇ। ਪੁੱਛ ਗਿੱਛ ਕੇ ਉਹ ਉੱਥੇ ਉਹਦੇ ਪੇਕੇ ਘਰ ਜਾਂਦਾ। ਉੱਥੇ ਗਿਆ ਤੇ ਪੁੱਛਿਆ ਐਵੇਂ ਫਲਾਣਾ ਜਿਹੜਾ ਉਹਦੀ ਪਤਨੀ ਜਿਹੜੀ ਇੱਥੇ ਰਹਿੰਦੀ ਉਹ ਤੁਹਾਡੀ ਭੈਣ ਹੈ? ਉਹਨਾਂ ਕਿਹਾ ਕਿ ਹਾਂ, ਉਹ ਤਾਂ ਆਪਣੇ ਜਵਾਕ ਲੈ ਕੇ ਇੱਥੋਂ ਚਲੀ ਗਈ ਹੈ। ਉਹ ਸੋਚਣ ਲੱਗਾ ਕਿ ਉਹ ਇੱਥੋਂ ਵੀ ਚਲੀ ਗਈ। ਜਿਸ ਹਿਸਾਬ ਦੇ ਨਾਲ ਉਹ ਦੱਸਦਾ ਸੀ, ਜੋ ਇਹ ਵਤੀਰਾ ਦੱਸਦੇ ਪਏ ਨੇ, ਦੋਵੇਂ ਹਾਲਾਤ ਜਿਹੜੇ ਨੇ ਆਪਸ ਦੇ ਵਿੱਚ ਮੇਲ ਨਹੀਂ ਖਾਂਦੇ। ਉਹ ਉੱਥੋਂ ਜਾਣ ਲੱਗਦਾ ਤੇ ਇੰਨੇ ਨੂੰ ਬਿੱਲੀ ਜਿਵੇਂ ਕੋਈ ਉਹਦਾ ਹੀ ਰਾਹ ਤੱਕਦੀ ਹੋਵੇ, ਛੱਤ ਤੋਂ ਆ ਕੇ ਤੇ ਉਹਦਾ ਪਜਾਮਾ ਮੂੰਹ ਵਿੱਚ ਪਾ ਲਿਆ। ਉਹਨੇ ਬੜਾ ਛੁਡਵਾਇਆ ਪਰ ਉਹਨੇ ਛੱਡਿਆ ਨਾ ਤੇ ਉਹਨੂੰ ਖਿੱਚ ਖਿੱਚ ਕੇ ਇੱਕ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੀ ਰਹੀ। ਉਹਨੇ ਨਾ ਛੱਡਿਆ, ਬੜਾ ਪਰ ਛਡਾਇਆ। ਉਹਨੂੰ ਐਵੇਂ ਲੱਗਾ ਜਿਵੇਂ ਕਿਤੇ ਲੈ ਕੇ ਜਾਣਾ ਚਾਹੁੰਦੀ ਹੈ। ਬਿੱਲੀ ਨੇ ਉਹਦਾ ਪਜਾਮਾ ਫੜਿਆ ਤੇ ਅੱਗੇ ਅੱਗੇ ਕਰਕੇ ਉਹਨੂੰ ਉਸਦੇ ਛਾਨਣ ਦੇ ਕੋਲ ਲੈ ਗਈ। ਜਾ ਕੇ ਉੱਥੇ ਮਿਆਉ ਮਿਆਉ ਕਰਨ ਲੱਗ ਗਈ ਤੇ ਉਹ ਅੰਦਰੋਂ ਬਾਹਰ ਆਈ। ਜਦੋਂ ਬਾਹਰ ਆਈ ਤੇ ਉਹਨੇ ਕਿਹਾ, ਉਹ ਤਾਂ ਜਾਣਦੀ ਨਹੀਂ ਸੀ, ਪਰ ਉਹ ਕਹਿੰਦਾ ਕਿ ਤੁਸੀਂ ਉਹਨਾਂ ਦੀ ਪਤਨੀ ਹੋ। ਉਹਨੇ ਕਿਹਾ ਹਾਂਜੀ, ਪਰ ਉਹ ਅਕਾਲ ਚਲਾਣਾ ਕਰ ਗਏ ਹਨ। ਉਹਨੇ ਕਿਹਾ ਕਿ ਤੁਸੀਂ ਇੱਥੇ ਕਿਵੇਂ? ਕਹਿੰਦੀ ਕਿ ਜਿਸ ਦਿਨ ਖਬਰ ਮਿਲੀ ਸੀ। ਉਹਨੇ ਦੱਸਿਆ ਕਿ ਮੈਂ ਉਹਦਾ ਸਾਥੀ ਹਾਂ, ਉਹਦੇ ਨਾਲ ਮਿਲ ਕੇ ਵਪਾਰ ਕਰਦਾ ਸੀ। ਉਹਨੂੰ ਕਹਿੰਦੇ ਕਿ ਤੁਸੀਂ ਇੱਥੇ ਕਿਵੇਂ? ਉਹਨੇ ਕਿਹਾ ਕਿ ਜਿਸ ਦਿਨ ਉਹਦੇ ਅਕਾਲ ਚਲਾਣੇ ਦੀ ਖਬਰ ਮਿਲੀ ਸੀ, ਸੱਸ ਸਹੁਰੇ ਨੇ ਉਸੇ ਦਿਨ ਉਹ ਘਰੋਂ ਕੱਢ ਦਿੱਤਾ ਸੀ। ਇੱਥੇ ਆਈ ਸੀ ਤੇ ਇੱਥੇ ਬਜ਼ੁਰਗ ਲਾਚਾਰ ਮਾਂ ਪਿਓ ਸੀ, ਭਰਾ ਭਾਬੀ ਰੋਜ਼ ਹੀ ਕੁਝ ਨਾ ਕੁਝ ਕਹਿੰਦੇ ਸੀ, ਉਹਨਾਂ ਵੀ ਘਰ ਤੋਂ ਬਾਹਰ ਕੱਢ ਦਿੱਤਾ। ਉਹ ਕਹਿਣ ਲੱਗਾ ਕਿ ਮੈਂ ਤੁਹਾਡਾ ਜਿਹੜਾ ਪਤੀ ਸੀ, ਉਹਨੇ ਮਾੜੇ ਸਮੇਂ ਮੇਰਾ ਸਾਥ ਦਿੱਤਾ ਸੀ। ਉਹਨੇ ਮੈਨੂੰ 10,000 ਸੋਨੇ ਦੀਆਂ ਮੋਹਰਾਂ ਦਿੱਤੀਆਂ ਸਨ।
ਇਹ ਉਹਨੇ ਬਚਤ ਕਰਕੇ ਰੱਖੀ ਸੀ। ਮੈਂ ਉਹਦੇ ਨਾਲ ਵਪਾਰ ਚਲਾਇਆ ਤੇ ਅੱਜ ਕਈ ਗੁਣਾ ਹੋ ਗਿਆ। ਮੈਂ ਹੁਣ ਉਹ ਤੁਹਾਨੂੰ ਦੇਣ ਆਇਆ ਹਾਂ। ਉਹਨੇ ਉਹਨੂੰ ਦੇ ਕੇ ਜਾਣ ਲੱਗਦਾ ਤੇ ਫਿਰ ਮਨ 'ਚ ਕਹਿੰਦਾ ਕਿ ਅੱਜ ਮੇਰੇ ਕੋਲ ਜੋ ਕੁਝ ਹੈ ਉਹ ਤੁਹਾਡੇ ਪਤੀ ਦੀ ਦੇਣ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚੱਲ ਸਕਦੇ ਹੋ। ਉੱਥੇ ਮੇਰੀ ਪਤਨੀ, ਮੇਰੇ ਬੱਚੇ ਤੇ ਮੇਰੇ ਮਾਤਾ ਪਿਤਾ ਹਨ। ਅੱਜ ਜੋ ਕੁਝ ਵੀ ਹੈ ਤੁਹਾਡੇ ਪਤੀ ਦੀ ਦੇਣ ਹੈ। ਤੁਸੀਂ ਉੱਥੇ ਇੱਜ਼ਤ ਅਤੇ ਸਤਿਕਾਰ ਦੇ ਨਾਲ ਰਹੋ ਤੇ ਤੁਹਾਡਾ ਹਿੱਸਾ ਤੁਹਾਨੂੰ ਮੈਂ ਹਰ ਮਹੀਨੇ ਅਦਾ ਕਰ ਦਿਆ ਕਰਾਂਗਾ। ਹੁਣ ਵਿਚਾਰੀ ਕੋਲ ਕੋਈ ਵੀ ਸਹਾਰਾ ਨਹੀਂ ਸੀ, ਉਹਦੇ ਨਾਲ ਚਲੀ ਗਈ। ਹੁਣ ਉਹ ਬਿੱਲੀ ਵੀ ਪਿੱਛੇ ਪਿੱਛੇ ਤੁਰਨ ਲੱਗੀ। ਹੁਣ ਉਹਨੂੰ ਸ਼ਾਇਦ ਸਮਝ ਆ ਗਿਆ ਕਿ ਇਹ ਬੇਜ਼ੁਬਾਨ ਜ਼ਰੂਰ ਸੀ, ਪਰ ਇਹਦੀ ਕੀਤੀ ਮਦਦ ਉਹ ਧੁਰ ਦਰਗਾਹ ਤੱਕ ਪਹੁੰਚ ਗਈ। ਇਹਦੀ ਅਸੀਸ ਜਿਹੜੀ ਮੈਂ ਇਹਦਾ ਢਿੱਡ ਭਰਿਆ ਤੇ ਜਿਹੜੀ ਇਹਦੀ ਲੱਤ ਠੀਕ ਕੀਤੀ, ਇਹ ਬੇਜ਼ੁਬਾਨ ਨੇ ਰੋਜ਼ ਅਰਦਾਸ ਕੀਤੀ ਤੇ ਅਰਦਾਸ ਦਾ ਅੱਜ ਮੁੱਲ ਪੈ ਗਿਆ। ਹੁਣ ਉਹ ਸਮਝ ਗਈ ਸੀ ਕਿ ਆਪਾਂ ਭਾਵੇਂ ਕਿਸੇ ਦੀ ਮਦਦ ਕਰਦੇ ਹਾਂ, ਉਹ ਮਦਦ ਦਾ ਸਿਲਾ ਆਪਾਂ ਨੂੰ ਪਰਮਾਤਮਾ ਜ਼ਰੂਰ ਦਿੰਦੇ ਹਨ। ਫਿਰ ਸਾਧ ਸੰਗਤ ਜੀ, ਭਾਵੇਂ ਕਾਂ, ਚਿੜੀ, ਕੁੱਤਾ, ਬਿੱਲੀ ਕੋਈ ਵੀ ਹੋਵੇ ਤਾਂ ਤੁਹਾਡੇ ਘਰੋਂ ਮੁੱਠ ਜੇ ਆਟੇ ਦੀ ਆਪਾਂ ਉਹਨਾਂ ਲਈ ਕੁਝ ਕਰ ਸਕਦੇ ਹਾਂ ਤਾਂ ਜ਼ਰੂਰ ਕਰੋ। ਇੱਕ ਕੀੜੀ ਨੂੰ ਜੇ ਰੱਤੀ ਚੌਲਾਂ ਦਾ ਦਾਣਾ ਦਿੰਦੇ ਹਾਂ ਤਾਂ ਉਹਦਾ ਵੀ ਫਲ ਮਿਲਦਾ ਹੈ। ਫਿਰ ਇੱਕ ਰੋਟੀ ਜੇਕਰ ਰੋਜ਼ ਕੱਢਦੇ ਹਾਂ ਤਾਂ ਪਰਮਾਤਮਾ ਦਾ ਫਲ ਜ਼ਰੂਰ ਮਿਲਦਾ ਹੈ। ਸਾਧ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਸਿੱਖਣ ਨੂੰ ਮਿਲਿਆ ਕਿ ਸਾਨੂੰ ਸਭ ਦੀ ਮਦਦ ਕਰ ਦੇਣੀ ਚਾਹੀਦੀ ਹੈ। ਸਾਨੂੰ ਆਪਣੇ ਥੋੜ੍ਹੇ ਦੇ ਵਿੱਚੋਂ ਵੀ ਥੋੜ੍ਹਾ ਦਸਵੰਧ ਕੱਢਣਾ ਚਾਹੀਦਾ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।